ਹਾਂ, ਇਹਦਾ ਪਾਣੀ ਬਾਬਾ ਜੀ ਕਿੱਥੇ ਜਾਂਦਾ? ਆਹੋ, ਸੋਚ ਪਵਾ ਦਾਂਗੇ। ਹੈਂ,
ਉਹ ਹੋ ਜਾਏ ਸਹੀ। ਉਹ ਲਓ ਆਂਦਾ ਸੀ ਇੱਧਰ ਨੂੰ ਪਾਉਣਾ, ਪਰ ਆਪਾਂ ਪਾਉਣਾ।
ਆਪਾਂ ਪਵਾ ਦਾਂਗੇ, ਆਪਾਂ ਸੀਵਰੇਜ ਪਾਣੀ ਪਵਾ ਦਿੰਦੇ, ਤੁਹਾਡਾ ਕੋਈ ਗੱਲ। ਮੈਂ ਵੀਡੀਓ ਨੂੰ ਕਹੂੰਗਾ। ਦੁਬਈ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਹਾਰਟ ਅਟੈਕ ਦੇ ਨਾਲ, ਤੇ ਉਹ ਪਿਛਲੇ ਦਿਨੀ ਉਹਦੀ ਲਾਸ਼ ਮੰਗਾ ਕੇ ਦਿੱਤੀ ਸੀਗੀ ਤੇ ਮੈਂ ਬਿਜੀ ਸੀ, ਬਾਹਰ ਸੀਗਾ, ਮੇਰੇ ਕੋਲ ਟਾਈਮ ਨਹੀਂ ਲੱਗਾ ਤੇ ਮੈਂ ਪਰਿਵਾਰ ਦੇ ਨਾਲ ਅਫਸੋਸ ਜ਼ਾਹਰ ਕਰਨ ਆਇਆ ਸੀਗਾ। ਬਾਕੀ ਅੱਜ ਸੁਰਸਾਗਰ ਦੀ ਸੰਗਤ ਮਿਲੀ ਕਾਫੀ। ਮੈਂ ਵੀਹ ਲੱਖ ਰੁਪਈਆ ਦਿੱਤਾ ਸੀਵਰੇਜ ਪਾਉਣ ਲਈ, ਇੱਥੇ ਵੀ ਪਾਵਾਂਗੇ ਆਪਾਂ ਸਾਰੇ ਹੀ ਇਸ ਕਲੋਨੀ ਦੇ ਵਿੱਚ ਆਪਾਂ ਸੀਵਰੇਜ ਜਿਹੜਾ ਪਾ ਰਹੇ ਹਾਂ। ਇੱਕ ਨੰਬਰ ਦਾ ਮਤਲਬ ਜਿਹੜਾ ਇਸ ਕਲੋਨੀ ਨੂੰ ਆਪਾਂ ਬਣਾਵਾਂਗੇ ਵਧੀਆ। ਸਵੇਰੇ ਬੀ ਡੀ ਓ ਸਾਹਿਬ ਆਉਣਗੇ, ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਤੁਸੀਂ ਆਪ ਜਾ ਕੇ ਸਵੇਰੇ ਕੰਮ ਸ਼ੁਰੂ ਕਰੋ। ਸਵੇਰੇ ਕੰਮ ਸ਼ੁਰੂ ਹੋਊਗਾ ਤੇ ਵਧੀਆ ਇੱਥੇ ਆਪਾਂ ਕੰਮ ਕਰਕੇ ਇਸ ਸ਼ਹਿਰ ਦਾ ਜਿਹੜਾ ਸਭ ਤੋਂ ਜ਼ਿਆਦਾ ਔਖਾ ਕੰਮ ਇਹੀ ਆ ਕਿ ਜਿਹੜਾ ਪਿੰਡਾਂ ਦਾ, ਸ਼ਹਿਰਾਂ ਦਾ ਗੰਦਾ ਪਾਣੀ ਨਹੀਂ ਨਿਕਲਦਾ, ਗੰਦੇ ਪਾਣੀ ਦੇ ਨਿਕਾਸ ਦਾ ਸਭ ਤੋਂ ਵੱਡਾ ਜਿਹੜਾ ਕੰਮ ਆ, ਮੇਰਾ ਸਭ ਤੋਂ ਜ਼ਿਆਦਾ ਧਿਆਨ ਉਹੀ ਹੁੰਦਾ ਪਿੰਡਾਂ 'ਚ ਹੀ ਹੁੰਦਾ ਕਿ ਛੱਪੜ ਜਿਹੜੇ ਇਹਨਾਂ ਦਾ ਪਾਣੀ ਕਿੱਧਰ ਨੂੰ ਜਾਣਾ। ਆਹ ਜਿਹੜੀਆਂ ਗਲੀਆਂ ਇੱਥੇ ਹੁਣ ਦੇਖੋ, ਆਹ ਪਾਣੀ ਇੱਥੇ ਪਈ ਜਾਂਦਾ, ਪਲਾਟ ਆ ਕਿਸੇ ਦਾ, ਜਦੋਂ ਇਹਨੇ ਕਿਸੇ ਨੇ ਵੱਲ ਲਿਆ ਉਦੋਂ ਇਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਪਾਣੀ ਕਿੱਧਰ ਜਾਣਾ। ਸੋ ਇੱਥੇ ਵੀ ਆਪਾਂ ਸੀਵਰੇਜ ਜਿਹੜਾ ਪਾਵਾਂਗੇ, ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਦਾ ਸਾਰਾ ਜਿਹੜਾ ਕੰਮ ਉਹ ਕਰਾਂਗੇ।
ਸਰ ਸਰ ਧਾਰੀਵਾਲ ਸਾਹਿਬ ਧਾਰੀਵਾਲ ਸਾਹਿਬ ਫਤਿਹਗੜ੍ਹ ਚੂੜੀਆਂ ਵੀ ਤੁਸੀਂ ਗਏ ਹੋ, ਉੱਥੇ ਦੀ ਪ੍ਰੋਬਲਮ, ਉੱਥੇ ਥੋੜ੍ਹੀ ਜਿਹੀ ਉਹਦੀ ਵੀ ਦੋ ਗੱਲਾਂ ਕਰ ਲਈਏ।
ਧਾਲੀਵਾਲ ਸਾਹਿਬ ਅਹ,
ਨਹੀਂ ਨਹੀਂ, ਉੱਥੇ ਵੀ ਦੱਸਿਆ ਉਹਨਾਂ ਨੇ ਕਾਫੀ ਪ੍ਰੋਬਲਮਾਂ ਨੇ, ਜਿੱਦਾਂ ਸਾਰੇ ਸ਼ਹਿਰ ਦੇ ਵਿੱਚ ਲਾਈਟਾਂ ਦਾ ਕੰਮ ਹੈ ਨੀਗਾ। ਔਰ ਇੱਕ ਉੱਥੇ ਸਟੇਡੀਅਮ ਮੈਨੂੰ ਬੜਾ ਹੈਰਾਨ ਹੋਇਆ, ਉਹਦੇ ਲਈ ਮੈਂ ਫੇਰ ਆਊਂਗਾ ਉੱਥੇ। ਸੱਤ ਏਕੜ ਦੇ ਵਿੱਚ ਸਟੇਡੀਅਮ ਹੈ, ਕਿਉਂਕਿ ਸਾਡੀ ਸਰਕਾਰ ਜਿਹੜੀ ਹੈ ਖੇਡਾਂ ਨੂੰ ਪ੍ਰਮੋਟ ਕਰ ਰਹੀ ਹੈ ਔਰ ਕਿਸੇ ਵੀ ਹਾਲਤ ਦੇ ਵਿੱਚ ਫਤਿਹਗੜ੍ਹ ਚੂੜੀਆਂ ਵਾਲੇ ਸਟੇਡੀਅਮ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਵੈਸੇ ਮੈਂ ਡੀ ਸਾਹਿਬ ਦੀ ਡਿਊਟੀ ਲਾਈ ਆ, ਈ ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਕਰਨਗੇ। ਜੇ ਉਹਨਾਂ ਨੇ ਨਾ ਕੀਤਾ ਤਾਂ ਮੈਂ ਆਪ ਅਫਸਰਾਂ ਨੂੰ ਨਾਲ ਲੈ ਕੇ ਆਉਂਗਾ। ਆਪਾਂ ਜਿਹੜਾ ਸ਼ਹਿਰ ਦੇ ਵਿੱਚ ਯਾਰ ਫਤਿਹਗੜ੍ਹ ਚੂੜੀਆਂ ਬੜਾ ਪੁਰਾਣਾ ਸ਼ਹਿਰ ਆ, ਸਾਡੇ ਬੜੇ ਚੰਗੇ ਲੋਕ ਰਹਿੰਦੇ ਇੱਥੇ, ਬੜੇ ਅੱਛੇ ਬਿਜ਼ਨਸਮੈਨ ਰਹਿੰਦੇ ਆ, ਤੇ ਇਸ ਸ਼ਹਿਰ ਦਾ ਸੀਵਰੇਜ ਠੀਕ ਰੱਖ- ਰੱਖਣਾ, ਇੱਥੇ ਕੂੜੇ ਦਾ ਪ੍ਰਬੰਧ ਕਰਨਾ, ਇੱਥੇ ਲਾਈਟਾਂ ਦਾ ਪ੍ਰਬੰਧ ਕਰਨਾ, ਸਟੇਡੀਅਮ ਵਗੈਰਾ ਦਾ ਪ੍ਰਬੰਧ ਕਰਨਾ ਸਾਡਾ ਜਿਹੜਾ ਮੁੱਢਲਾ ਫਰਜ਼ ਹੈ, ਉਹ ਆਪਾਂ ਕਰਾਂਗੇ। ਤੁਸੀਂ ਘਬਰਾਓ।
ਧਾਲੀਵਾਲ ਸਾਹਿਬ, ਬੰਬਾਂ ਦੇ ਬਾਰੇ ਸਟੇਟਮੈਂਟ ਦਿੱਤੀ ਸੀ ਪ੍ਰਤਾਪ ਸਿੰਘ ਬਾਜਵਾ ਜੀ ਨੇ, ਉਹਦੇ ਤੇ ਪੰਜਾਬ ਸਰਕਾਰ ਵੱਲੋਂ ਪਰਚਾ ਦਰਜ ਹੋਇਆ, ਉਹਦੇ ਬਾਰੇ ਕੀ ਕਹਿਣਾ?
ਹੂੰ ਹੂੰ ਨਹੀਂ ਨਹੀਂ, ਉਹ ਤੇ ਬਹੁਤਾ ਡਿਟੇਲ 'ਚ ਨਹੀਂ ਕਹਿਣਾ ਕਿਉਂਕਿ ਪਰਚਾ ਦਰਜ ਹੋ ਗਿਆ।
ਠੀਕ ਹੈ,
ਬਹੁਤ ਹੀ ਗਲਤ ਸਟੇਟਮੈਂਟ ਦਿੱਤੀ ਉਹਨਾਂ ਨੇ, ਪੰਜਾਬ ਵਿਰੋਧੀ ਸਟੇਟਮੈਂਟ ਹੈ, ਦੇਸ਼ ਵਿਰੋਧੀ ਔਰ ਪੰਜਾਬ ਦੇ ਵਿੱਚ ਦਹਿਸ਼ਤ ਪੈਦਾ ਕਰਨ ਵਾਲੀ ਸਟੇਟਮੈਂਟ ਹੈ।
ਭੜਕਾਓ।
ਪਰਚਾ ਦਰਜ ਇਹੀ ਹੋਇਆ ਕਿ ਤੁਸੀਂ ਇਹ ਦੱਸੋ ਸਰ ਕਿ ਜਿਹੜੀ ਤੁਸੀਂ ਇਹ ਕਹਿਤਾ ਕਿ ਪੰਜਾਹ ਬੰਬ ਆਏ, ਅਠਾਰਾਂ ਚੱਲ ਗਏ, ਬੱਤੀ ਅਜੇ ਬਾਕੀ ਹੈ, ਉਹ ਬੱਤੀ ਕਿੱਥੇ? ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਪ੍ਰਤਾਪ ਬਾਜਵਾ ਕਹਿੰਦਾ ਕਿ ਆਮ ਆਦਮੀ ਆਮ ਆਦਮੀ ਪਾਰਟੀ ਦੇ ਬੱਤੀ ਵਿਧਾਇਕ ਜਿਹੜੇ ਆ ਉਹ ਮੇਰੇ ਸੰਪਰਕ ਦੇ ਵਿੱਚ ਆ ਜੀ। ਤੇ ਮੈਂ ਤਾਂ ਅੱਜ ਬਸ ਇੰਨਾ ਹੀ ਕਹਿਣਾ ਜੀ ਕਿ ਤੁਸੀਂ ਬਾਜਵਾ।